ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਿੰਡ ਦੌਧਰ, ਲੋਪੋ ਬੱਧਨੀ, ਸਾਰੇ ਪਿੰਡਾਂ ਦੇ ਵਿਚਾਲੇ ਨਹਿਰ 'ਤੇ ਗਊਸ਼ਾਲਾ ਗਾਈਆਂ ਦੀ ਮਹੇਸ਼ ਮੁਨੀ ਜੀ ਨੇ ਬਣਾਈ ਸੀ। ਮਹੇਸ਼ ਮੁਨੀ ਜੀ ਦੀ ਬਹੁਤ ਉੱਚੇ ਚੋਟੀ ਦੇ ਸਾਧੂ ਹੋਏ ਨੇਗੇ। ਉਹਨਾਂ ਦੀ ਬਰਸੀ ਅੱਜ ਕੱਲ੍ਹ 15 ਦਿਨ ਚੱਲਦੀ ਆ। ਆਹ 7 ਤਰੀਕ ਤੋਂ ਚੱਲਦੀ ਆ ਅਤੇ 21 ਤਰੀਕ ਤੱਕ ਚੱਲੂਗੀ। ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਆਲੇ ਦੁਆਲੇ ਪਿੰਡਾਂ ਤੋਂ। ਕਈ ਇਹਨਾਂ ਨੇ ਗਊਸ਼ਾਲਾ ਬਣਾਈਆਂ, ਕਈ ਸਕੂਲ ਬਣਾਏ। ਫਿਰ ਇਸ ਤੋਂ ਬਾਅਦ ਇੱਥੋਂ ਸਮਾਪਤ ਕਰਕੇ ਫਿਰ ਇਹਨਾਂ ਨੇ ਹਰਿਦੁਆਰ ਜਾ ਕੇ 8 ਦਿਨ ਉੱਥੇ ਲੰਗਰ ਲਾਉਣਾ। ਲੰਗਰ ਵੀ ਇੰਨੀ ਪ੍ਰਕਾਰ ਦਾ ਹੁੰਦਾ ਇਹਨਾਂ ਦਾ, ਗਿਣਿਆ ਨਹੀਂ ਜਾਂਦਾ। ਸਾਰੀ ਕੁੱਲ ਚੀਜ਼ ਬਣਾਈ ਹੁੰਦੀ ਆ। ਐ ਨਹੀਂ ਵੀ ਕੋਈ ਥੋੜ੍ਹਾ ਹੀ ਚੱਲਦਾ ਵਾ, ਬਹੁਤ ਵੱਡਾ ਚੱਲਦਾ ਵਾ। ਸੰਗਤ ਨੂੰ ਇੰਨੀ ਜਗ੍ਹਾ ਵਾ, ਕੋਈ ਬੈਠਣ ਖੜ੍ਹਨ ਨੂੰ ਥਾਂ ਨਹੀਂ ਮਿਲਦਾ ਹੈਗਾ। ਇੰਨੇ ਲੰਗਰ ਚੱਲਦੇ ਆ, ਇੰਨੀ ਸੇਵਾ ਹੁੰਦੀ ਆ। ਸਾਰੇ ਵੱਧ ਤੋਂ ਵੱਧ ਕੇ ਸੇਵਾ ਕਰਦੇ ਆ, ਸਭ ਦੀਆਂ ਆਸ਼ਾਂ ਪੂਰੀਆਂ ਹੁੰਦੀਆਂ ਨੇ। ਬਹੁਤ ਕਰਨੀ ਵਾਲੇ ਸਾਧੂ ਸੀ, ਜਿਨ੍ਹਾਂ ਦੀ ਜਗ੍ਹਾ 'ਤੇ ਅੱਜ ਪ੍ਰਦੀਪ ਸਿੰਘ ਸੰਤ ਆ, ਜੋ ਇੱਥੇ ਸੇਵਾ ਨਿਭਾ ਰਹੇ ਆ। ਉਹ ਵੀ ਬਹੁਤ ਚੜ੍ਹਦੀ ਕਲਾ ਵਾਲੇ ਨੇਗੇ। ਗੁਰੂ ਘਰ ਦੀ ਸੇਵਾ ਕਰਦੇ ਆ, ਅਖੰਡ ਪਾਠ ਪ੍ਰਕਾਸ਼ ਹੁੰਦੇ ਆ, ਕਵੀਸ਼ਰੀਆਂ ਲੱਗਦੀਆਂ ਨੇਗੀਆਂ, ਬਹੁਤ ਦੂਰ ਦੂਰ ਤੋਂ ਆਉਂਦੇ ਆ, ਨਾਮ ਕੱਢੇ ਜਾਂਦੇ ਆ ਉਹਨਾਂ ਦੇ ਕਵੀਸ਼ਰੀਆਂ ਦੇ। ਪਹਿਲਾ ਦੂਜਾ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਵਾ। ਬਹੁਤ ਸਾਧੂ ਆਉਂਦੇ ਆ ਹਰਿਦੁਆਰ ਤੋਂ ਵੀ, ਬਹੁਤ ਵੱਡਾ ਪ੍ਰੋਗਰਾਮ ਹੁੰਦਾ ਵਾ ਇਸ ਜਗ੍ਹਾ ਦੇ ਉੱਤੇ, ਜੋ ਕਿ ਅੱਜ ਕੱਲ੍ਹ ਚੱਲਦਾ ਵਾ। ਹੁਣ 7 ਤਰੀਕ ਤੋਂ ਚੱਲ ਰਿਹਾ, 21 ਤਰੀਕ ਤੱਕ, 21 ਤਰੀਕ ਨੂੰ ਸਮਾਪਤੀ ਆ। ਬਹੁਤ ਦੁਨੀਆ ਸਭ ਜਾਂਦੇ ਆ, ਬੱਚੇ, ਬੁੱਢੇ, ਜਵਾਕ, ਟਰਾਲੀਆਂ ਭਰੀਆਂ, ਟੈਂਪੂ, ਕੋਈ ਸਾਈਕਲਾਂ 'ਤੇ, ਮੋਟਰਸਾਈਕਲਾਂ 'ਤੇ, ਗੱਡੀਆਂ 'ਤੇ, ਕੋਈ ਖੜ੍ਹਨ ਨੂੰ ਥਾਂ ਨਹੀਂ ਮਿਲਦਾ। ਕਿਤੇ ਛਬੀਲ ਲੱਗੀ ਆ, ਕਿਤੇ ਚਾਹ ਪਕੌੜਿਆਂ ਦਾ ਲੰਗਰ, ਕਿਤੇ ਰੋਟੀ ਦਾ, ਕਿਤੇ ਲੱਡੂ। ਪਹਿਲਾਂ ਇਹ ਸਾਰੇ ਪਿੰਡਾਂ ਵਿੱਚ ਇੱਕ ਇੱਕ ਘਰ ਦੇ 11 11 ਲੱਡੂ ਵੰਡਦੇ ਸੀ, ਪਰ ਉਹ ਨਹੀਂ, ਹੁਣ ਹਟ ਗਏ। ਜਿੰਨੇ ਵੀ ਸੰਗਤ ਜਾਣ ਵਾਲੀ ਆ, ਹਰੇਕ ਨੂੰ ਆਉਂਦੇ ਨੂੰ ਚਾਰ ਲੱਡੂ ਘਰ ਨੂੰ ਦੇਣੇ ਹੀ ਦੇਣੇ ਆ ਇਹਨਾਂ ਨੇ ਘਰਾਂ ਵਾਸਤੇ। ਬਹੁਤ ਦੁਨੀਆ ਪੁੰਨ ਦਾਨ ਕਰਨ ਵਾਲਿਆਂ ਦਾ ਵੀ ਕੋਈ ਘਾਟਾ ਨਹੀਂ ਗਾ, ਅਤੇ ਜਿਨ੍ਹਾਂ ਨੇ ਦੇਣਾ, ਲੰਗਰ ਚਲਾਉਣ ਵਾਲਿਆਂ ਦਾ ਵੀ ਘਾਟਾ ਨਹੀਂ। ਬਹੁਤ ਕੁਛ ਦੁਨੀਆ 'ਤੇ ਚੱਲੀ ਜਾਂਦਾ, ਚੰਗਾ ਵੀ ਚੱਲੀ ਜਾਂਦਾ, ਮਾੜਾ ਵੀ ਚੱਲੀ ਜਾਂਦਾ, ਸਾਰੇ ਤਰ੍ਹਾਂ ਦਾ ਹੀ ਪ੍ਰੋਗਰਾਮ ਚੱਲੀ ਜਾਂਦੇ ਨੇਗੇ, ਸਾਰੇ ਤਰ੍ਹਾਂ ਦੇ।
ਹਾਂਜੀ, ਬਹੁਤ ਮੁੰਡੇ ਸੇਵਾ ਕਰਦੇ ਨੇਗੇ। ਬਹੁਤ ਬੱਚੇ ਸਾਰੇ ਪਿੰਡਾਂ ਦੇ ਰਲ ਕੇ ਜਾਂਦੇ ਨੇ, ਬੁੱਟਰ, ਰਣੀਆਂ, ਸਾਰੇ ਪਿੰਡਾਂ ਦੇ ਆਉਂਦੇ ਆ। ਬਹੁਤ ਦੂਰ ਦੂਰ ਤੱਕ ਦੁਨੀਆ ਆਉਂਦੀ ਆ। 36 ਪਿੰਡਾਂ ਵਿੱਚ ਇਹਨਾਂ ਦੇ ਲੱਡੂ ਜਾਂਦੇ ਹੁੰਦੇ ਸੀ, ਜਿੱਥੇ ਜਿੱਥੇ ਗਊਸ਼ਾਲਾ ਨੇਗੀਆਂ ਇਹਨਾਂ ਦੀਆਂ। ਸਾਰੇ ਜਗ੍ਹਾ ਤੋਂ ਬਹੁਤ ਸੰਗਤ ਇਕੱਠੀ ਹੁੰਦੀ ਆ, ਸਾਰੇ ਆਉਂਦੇ ਆ ਇਸ ਜਗ੍ਹਾ ਉੱਪਰ, ਜੋ ਕੱਲ੍ਹ ਅੱਸੂ ਦੇ ਮਹੀਨੇ ਵਿੱਚ ਚੱਲਦੀ ਆ ਬਰਛੀ। ਇਹਨਾਂ ਨੇ ਮਹੇਸ਼ ਮੁਨੀ ਸੰਤ ਜੀ ਨੇ ਇੱਥੇ ਹੀ ਸਰੀਰ ਛੱਡਿਆ ਸੀਗਾ, ਇਸੇ ਜਗ੍ਹਾ ਉੱਤੇ। ਇੱਥੇ ਬਹੁਤ ਵੱਡਾ ਭਾਰੀ ਇਕੱਠ ਹੁੰਦਾ ਵਾ। ਸੰਤ ਬਲਵੀਰ ਸਿੰਘ ਜੀ ਰਣੀਆਂ ਵਾਲੇ, ਉਹ ਵੀ ਨਾਲ ਇਹਨਾਂ ਦੇ ਸਹਿਯੋਗੀ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।